ਨਗਰ ਨਿਗਮ ਦੀ ਹਦੂਦ ਤੋਂ ਬਾਹਰ ਆ। ਇਹ ਡਰੇਨੇਜ ਡਿਪਾਰਟਮੈਂਟ ਵੱਲੋਂ ਹਰ ਸਾਲ ਸਾਫ਼ ਕੀਤਾ ਜਾਂਦਾ, ਲੇਕਿਨ ਇਹ ਨਹੀਂ ਸਾਫ਼ ਹੋਇਆ। ਮੈਂ ਜਾਗਰੂਕ ਹੋਣ ਦੇ ਨਾਤੇ ਆਪਣੀ ਜ਼ਿੰਮੇਵਾਰੀ ਸਮਝ ਕੇ ਅੱਜ ਤੋਂ 15-20 ਦਿਨ ਪਹਿਲਾਂ ਲੈਟਰ ਦਿੱਤਿਆ, ਡੀਸੀ ਮੈਡਮ ਨੂੰ ਬੇਨਤੀ ਕੀਤੀ, ਖਬਰਾਂ ਲੱਗੀਆਂ ਸਾਰੀਆਂ ਅਖਬਾਰਾਂ 'ਚ, ਚੈਨਲਾਂ 'ਤੇ ਚੱਲਿਆ। ਅੱਜ mohali ਵਰਗੇ ਸ਼ਹਿਰ 'ਚ ਲੋਕ ਅਫਸਰਸ਼ਾਹੀ ਨੇ ਲਵਾਰਸ ਛੱਡਤਾ ਸ਼ਹਿਰ, ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਸੜਕਾਂ 'ਤੇ ਲੋਕ ਪਰੇਸ਼ਾਨ ਨੇ, ਅੱਜ ਕੂੜੇ ਦਾ ਕੀ ਹਾਲ ਆ। mohali ਦੇ ਲੋਕ ਮੈਨੂੰ ਪਿਆਰ ਕਰਦੇ, ਉਹਨਾਂ ਲਈ ਮੈਂ ਕੰਮ ਕਰਨਾ ਮੈਨੂੰ। ਪਰ ਅੱਜ ਵੀ ਜਦੋਂ ਨਹੀਂ ਹੋਇਆ, ਕਿਉਂਕਿ ਪਿੱਛੇ ਥੋੜ੍ਹੀ ਬਰਸਾਤ ਹੋਈ, ਘਰਾਂ 'ਚ ਪਾਣੀ ਗਿਆ। ਆਉਣ ਵਾਲੇ ਦਿਨਾਂ 'ਚ ਫਿਰ ਬਰਸਾਤ ਵਧਣੀ। ਅੱਜ ਧੁੱਪ ਲੱਗੀ ਸੀ, ਮੈਂ ਇੰਨੀ ਗਰਮੀ 'ਚ ਆਪ ਖੜ੍ਹ ਕੇ ਸਵੇਰ ਦਾ ਸਾਫ਼ ਤੁਹਾਡੇ ਸਾਹਮਣੇ, ਇਹ ਸਾਰਾ ਜੰਗਲ ਸੀ ਉਦੋਂ, ਸਾਰੀਆਂ ਫੋਟੋਆਂ ਤੁਸੀਂ ਵੀਡੀਓ ਦੇਖੀਆਂ ਲੋਕਾਂ ਨੇ, ਸਾਰਾ ਭਰਿਆ ਪਿਆ ਸੀ। ਅੱਜ ਸਵੇਰ ਦੀ ਮਸ਼ੀਨ ਲੱਗੀ ਹੋਈ ਆ।
ਜੇਕਰ ਜੇ ਪਹਿਲਾਂ ਹੀ ਇਹ ਚੀਜ਼ ਹੋ ਜਾਂਦੀ, ਜਿਵੇਂ ਹੁਣ ਬਰਸਾਤ ਆ ਗਈ, ਹੁਣ ਆਪਾਂ ਜਿਵੇਂ ਕਹਿੰਦੇ ਕਿ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਮ, ਅੱਜ ਬਰਸਾਤ ਹੋ ਰਹੀ ਆ, ਪਾਣੀ ਮਾਰੋ ਮਾਰ ਆ ਰਿਹਾ ਪਿੱਛੋਂ, ਤੇ ਅਸੀਂ ਅੱਜ ਮਤਲਬ ਸਫਾਈ ਕਰਾਉਣ ਲੱਗੇ। ਤੁਹਾਨੂੰ ਨਹੀਂ ਲੱਗਦਾ ਕਿ ਪਹਿਲਾਂ ਆਪਾਂ ਨੂੰ ਇਸ ਵੱਲ ਧਿਆਨ?
ਮੈਂ ਤਾਂ ਵੇਖੋ ਅੱਜ ਤੋਂ 20 ਦਿਨ ਪਹਿਲਾਂ ਪ੍ਰਸ਼ਾਸਨ ਨੂੰ ਜਗਾਇਆ, ਹੁਣ ਜਾਗਦਾ ਹੀ ਨਹੀਂ। ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਮੇਰਾ ਤਾਂ ਕੁੰਡੀ ਖੜਕਾਉਣਾ ਸੀ, ਕੁੰਡੀ ਖੜਕਾਈ ਨਹੀਂ ਜਾਗਿਆ।
ਸ਼ਹਿਰ mohali, ਜਿਸ ਨੂੰ ਸੁੰਦਰਤਾ ਵਾਲਾ ਸ਼ਹਿਰ ਵੀ ਕਿਹਾ ਜਾਂਦਾ, ਇਨਫਰਾਸਟਰਕਚਰ ਦੀ ਗੱਲ ਕਰੀਏ ਤਾਂ ਵੱਡੇ ਲੈਵਲ ਦੇ ਉੱਪਰ ਇਸ ਸ਼ਹਿਰ ਦਾ ਵਿਕਾਸ ਹੋਇਆ। ਜਿੱਥੇ ਵਿਕਾਸ ਹੁੰਦਾ ਤਾਂ ਉੱਥੇ ਪ੍ਰੋਬਲਮਸ ਵੀ ਆਉਂਦੀਆਂ ਨੇ। ਸੋ ਮੇਰੇ ਪਿੱਛੇ ਜਿਹੜੀ ਜੀਸੀਬੀ ਮਸ਼ੀਨ ਤੁਸੀਂ ਵੇਖ ਰਹੇ ਹੋ ਕਿ ਜਿਹੜੀ ਇੱਕ ਨਾਲੇ ਨੂੰ ਸਾਫ਼ ਕਰਨ ਲੱਗੀ ਹੋਈ ਆ। mohali ਸ਼ਹਿਰ ਦੇ ਵਿੱਚ ਬਰਸਾਤਾਂ ਦਾ ਪਾਣੀ ਜਾਂ ਫਿਰ ਆਮ ਪਾਣੀ ਇਸ ਜਿਹੜੇ ਚੋਅ ਦੇ ਵਿੱਚੋਂ ਨਿਕਲਦਾ, ਜਿਸ ਦੇ ਕਾਰਨ ਜੇ ਚੋਕ ਹੋ ਜਾਂਦਾ ਤਾਂ mohali ਦੇ ਡੁੱਬਣ ਦਾ ਖਤਰਾ ਤੱਕ ਪੈਦਾ ਹੋ ਜਾਂਦਾ। ਇਸ ਨੂੰ ਲੈ ਕੇ mohali ਦੇ Deputy Mayor kuljit singh bedi ਦੇ ਵੱਲੋਂ ਡਿਪਟੀ ਕਮਿਸ਼ਨਰ mohali ਨੂੰ ਲੈਟਰ ਵੀ ਦਿੱਤਾ ਗਿਆ, ਲੇਕਿਨ 20 ਦਿਨ ਵੇਟ ਕਰਨ ਤੋਂ ਬਾਅਦ ਕੋਈ ਕਾਰਵਾਈ ਨਾ ਹੋਣ ਦੇ ਕਾਰਨ ਅੱਜ Deputy Mayor mohali ਨੇ ਆਪਣੇ ਖਰਚੇ ਦੇ ਉੱਪਰ ਜਿਹੜਾ ਕਿ ਇਸ ਚੋਅ ਦੀ ਸਫਾਈ ਦਾ ਕੰਮ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਉਂਦੇ ਆ ਕਿਸ ਤਰ੍ਹਾਂ ਦੇ ਨਾਲ ਜੀਸੀਬੀ ਮਸ਼ੀਨ ਆ ਜਿਹੜੀ ਲੱਗੀ ਹੋਈ ਆ, ਜਿਸ ਦੇ ਨਾਲ ਇਸ ਜਿਹੜੀ ਲਖਨੌਰ ਦਾ ਚੋਅ ਇਸ ਨੂੰ ਕਿਹਾ ਜਾਂਦਾ, ਇਸ ਦੇ ਵਿੱਚੋਂ ਗਾਦ ਕੱਢੀ ਜਾ ਰਹੀ ਆ ਅਤੇ ਇਸ ਨੂੰ ਸਾਫ਼ ਕੀਤਾ ਜਾ ਰਿਹਾ ਤਾਂ ਜੋ mohali ਵਾਸੀਆਂ ਨੂੰ ਕੋਈ ਤਕਲੀਫ ਜਾਂ ਜਦੋਂ ਬਰਸਾਤ ਦਾ ਪਾਣੀ ਆਵੇਗਾ ਕੋਈ ਇੱਦਾਂ ਦਾ ਸਾਹਮਣਾ ਨਾ ਕਰਨਾ ਪਵੇ ਜਿਸ ਦੇ ਨਾਲ ਘਰਾਂ ਦੇ ਵਿੱਚ ਪਾਣੀ ਵੜੇ। ਤੋ ਦੇਖੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਸਾਫ਼ ਸਫਾਈ ਦਾ ਕੰਮ ਹੋ ਰਿਹਾ। ਸਾਡੇ ਨਾਲ Deputy Mayor kuljit singh bedi ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਮੇਅਰ ਸਾਹਿਬ, ਤੁਹਾਡੇ ਵੱਲੋਂ ਲੈਟਰ ਦਿੱਤਾ ਗਿਆ ਸੀ, ਹਾਲਾਂਕਿ ਸਰਕਾਰ ਦਾ ਕੰਮ ਆ, ਤੁਸੀਂ ਸਰਕਾਰ ਦੇ ਜਿਹੜੇ ਨੁਮਾਇੰਦੇ ਹੋ, ਇੱਕ ਕਿਸਮ ਨੂੰ ਅਸੀਂ ਗੱਲ ਕਰੀਏ mohali ਦੇ Deputy Mayor ਹੋ, ਤੇ ਇਹ ਇੱਕ ਵੱਡੀ ਸਮੱਸਿਆ mohali ਵਾਸੀਆਂ ਦੀ, ਤੁਸੀਂ ਲੈਟਰ ਵੀ ਦਿੱਤਾ, ਤੇ ਮਸਲਾ ਕੀ ਸੀ, ਅੱਜ ਤੁਸੀਂ ਆਪਣੇ ਖਰਚੇ ਤੇ ਕਿਵੇਂ ਕਰਵਾਉਣ ਲੱਗੇ?
ਦੇਖੋ, ਇਹ ਕਿਉਂਕਿ ਡਰੇਨੇਜ ਡਿਪਾਰਟਮੈਂਟ ਦੀ ਇਹ ਜਿਹੜੀ ਲਖਨੌਰ ਚੋਅ ਆ, ਉਹਨਾਂ ਦਾ ਨਗਰ ਨਿਗਮ ਦੀ ਹਦੂਦ ਤੋਂ ਬਾਹਰ ਆ। ਇਹ ਡਰੇਨੇਜ ਡਿਪਾਰਟਮੈਂਟ ਨੂੰ ਹਰ ਸਾਲ ਸਾਫ਼ ਕੀਤਾ ਜਾਂਦਾ, ਲੇਕਿਨ ਇਹ ਨਹੀਂ ਸਾਫ਼ ਹੋਇਆ। ਮੈਂ ਜਾਗਰੂਕ ਹੋਣ ਦੇ ਨਾਤੇ ਆਪਣੀ ਜ਼ਿੰਮੇਵਾਰੀ ਸਮਝ ਕੇ ਅੱਜ ਤੋਂ 15-20 ਦਿਨ ਪਹਿਲਾਂ ਲੈਟਰ ਦਿੱਤਿਆ, ਡੀਸੀ ਮੈਡਮ ਨੂੰ ਬੇਨਤੀ ਕੀਤੀ, ਖਬਰਾਂ ਲੱਗੀਆਂ ਸਾਰੀਆਂ ਅਖਬਾਰਾਂ 'ਚ, ਚੈਨਲਾਂ 'ਤੇ ਚੱਲਿਆ। ਪਰ ਬੜਾ ਅਫਸੋਸ, ਅੱਜ mohali ਵਰਗੇ ਸ਼ਹਿਰ 'ਚ ਲੋਕ ਅਫਸਰਸ਼ਾਹੀ ਨੇ ਲਵਾਰਸ ਛੱਡਤਾ ਸ਼ਹਿਰ, ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਸੜਕਾਂ 'ਤੇ ਲੋਕ ਪਰੇਸ਼ਾਨ ਨੇ, ਅੱਜ ਕੂੜੇ ਦਾ ਕੀ ਹਾਲ ਆ, ਕਿਸੇ ਬੰਨੇ ਕੋਈ ਸੁਣਵਾਈ ਨਹੀਂ। ਮਾੜੀ ਜਿਹੀ ਬਰਸਾਤ ਆਉਂਦੀ ਆ, ਕਿਉਂਕਿ ਇਸ ਚੋਅ ਵਿੱਚ ਮੇਰਾ ਆਪਣਾ ਇਲਾਕਾ 3B2 ਜਿੱਥੋਂ ਦੀ ਮੈਂ ਨੁਮਾਇੰਦਗੀ ਕਰਨਾ, ਉਹਦਾ 7 ਫੇਸ ਦਾ 70 71 sector, 5 phase, 4 phase, industry area, Mataur ਪਿੰਡ, ਇਹ ਸਾਰਾ ਪਾਣੀ ਇੱਥੇ ਆਉਂਦਾ। ਔਰ ਜਦੋਂ ਇੱਥੇ ਸਫਾਈ ਨਹੀਂ ਹੁੰਦੀ, ਪਾਣੀ ਬੈਕ ਮਾਰਦਾ, ਕਿ ਪਾਈਪ ਇੱਥੇ ਆਉਂਦੇ ਨੇ ਸਾਰੇ ਔਰ ਅੱਗੇ ਕਬਜ਼ੇ ਨੇ, ਕਿਉਂਕਿ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀ, ਨਹੀਂ ਕੀਤਾ, ਕੀ ਕਰ ਸਕਣਾ ਮੈਂ ਤੇ ਜੋ ਆਪਣੇ ਵੱਲੋਂ, ਕਿਉਂਕਿ ਮੈਂ mohali ਦੇ ਲੋਕਾਂ ਲਈ ਕੰਮ ਕਰਨਾ, mohali ਦੇ ਲੋਕਾਂ ਲਈ ਲੜਨਾ, ਜਿੱਥੇ ਕਿਤੇ ਸਰਕਾਰ ਦੇ ਖਿਲਾਫ ਜੋ ਹੋ ਸਕਦਾ ਜਾਂ ਮੌਕੇ 'ਤੇ ਕੰਮ ਹੋ ਸਕਦਾ, ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਨਾ। ਇੰਨੇ ਵਾਰੀ ਹਾਈ ਕੋਰਟਾਂ 'ਚ ਧੱਕੇ ਖਾਨਾ, mohali ਦੇ ਲੋਕ ਮੈਨੂੰ ਪਿਆਰ ਕਰਦੇ, ਉਹਨਾਂ ਲਈ ਮੈਂ ਕੰਮ ਕਰਨਾ ਮੈਨੂੰ। ਪਰ ਅੱਜ ਵੀ ਜਦੋਂ ਨਹੀਂ ਹੋਇਆ, ਕਿਉਂਕਿ ਪਿੱਛੇ ਥੋੜ੍ਹੀ ਬਰਸਾਤ ਹੋਈ, ਘਰਾਂ 'ਚ ਪਾਣੀ ਗਿਆ, ਆਉਣ ਵਾਲੇ ਦਿਨਾਂ 'ਚ ਫਿਰ ਬਰਸਾਤ ਵਧਣੀ। ਅੱਜ ਧੁੱਪ ਲੱਗੀ ਸੀ, ਮੈਂ ਇੰਨੀ ਗਰਮੀ 'ਚ ਆਪ ਖੜ੍ਹ ਕੇ ਸਵੇਰ ਦਾ ਸਾਫ ਤੁਹਾਡੇ ਸਾਹਮਣੇ, ਇਹ ਸਾਰਾ ਜੰਗਲ ਸੀ ਉਦੋਂ, ਸਾਰੀਆਂ ਫੋਟੋਆਂ ਤੁਸੀਂ ਵੀਡੀਓ ਦੇਖੀਆਂ ਲੋਕਾਂ ਨੇ, ਸਾਰਾ ਭਰਿਆ ਪਿਆ ਸੀ। ਅੱਜ ਸਵੇਰ ਦੀ ਮਸ਼ੀਨ ਲੱਗੀ ਹੋਈ ਆ, ਕੋਈ ਨਾ ਕੋਈ ਅੱਜ ਕੋਈ ਰਾਹਤ ਜਿਹੜੀ ਆ ਲੋਕਾਂ ਨੂੰ ਦੇਣ ਵਾਸਤੇ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ, ਕਿਉਂਕਿ ਵੱਡਾ ਪ੍ਰੋਜੈਕਟ ਆ, ਸਾਰਾ ਮੇਰੇ ਕੋਲ ਸਾਫ਼ ਨਹੀਂ ਹੋ ਸਕਦਾ। ਪਰ ਮੈਂ ਸਰਕਾਰ ਨੂੰ ਬੇਨਤੀ ਕਰਨਾ ਵੀ ਯਾਰ ਅਫਸਰਸ਼ਾਹੀ ਜਾਗੋ, ਨਾਲ ਡੀਸੀ ਦਾ ਦਫ਼ਤਰ ਹੈ, ਸਾਰੇ ਅਧਿਕਾਰੀ ਇੱਥੋਂ ਲੰਘਦੇ ਨੇ, ਪ੍ਰਸ਼ਾਸਨ ਲੰਘਦਾ, ਮਤਲਬ ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ। ਪਰ ਬੜਾ ਅਫਸੋਸ ਤੇ ਦੁੱਖ ਆ ਵੀ ਅੱਜ mohali ਵਰਗੇ ਸ਼ਹਿਰ ਨੂੰ ਅੱਜ ਅਫਸਰਸ਼ਾਹੀ ਨੇ ਲਵਾਰਸ ਛੱਡਤਾ, ਕੋਈ ਇਸ ਸਰਕਾਰ 'ਚ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਪਰ ਇੱਕ ਫਿਰ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਜਾਗੋ ਵੀ ਲੋਕਾਂ ਦਾ ਧਿਆਨ ਕਰੋ।
ਤੇ ਤੁਹਾਡੀ ਮੇਅਰ ਸਾਹਿਬ, ਤੁਹਾਡੀ ਵੀ ਸਰਕਾਰ ਰਹੀ ਹੈ, ਹਾਲਾਂਕਿ ਅਸੀਂ ਗੱਲ ਕਰੀਏ ਤਾਂ ਕਾਰਪੋਰੇਸ਼ਨ ਇਟਸੈਲਫ ਆਪਣੇ ਦੇ ਵਿੱਚ ਇੱਕ ਸਰਕਾਰ ਹੁੰਦੀ ਆ, ਤੇ ਲੇਕਿਨ ਜਦੋਂ ਇਹ ਹਰ ਸਾਲ ਇਦਾਂ ਦਾ ਸਮੱਸਿਆ ਹੁੰਦੀ ਆ, ਤਾਂ ਜਦੋਂ ਤੁਹਾਡੀ ਸਰਕਾਰ ਸੀ ਉਦੋਂ ਵੀ ਇਸੇ ਤਰ੍ਹਾਂ ਦੀ ਸਮੱਸਿਆ
ਨਹੀਂ, ਉਦੋਂ ਅਸੀਂ ਬਕਾਇਦਾ, ਮੈਂ ਕਿਉਂਕਿ ਮੈਂ ਅਵੇਅਰ ਸਾਂ, ਮੈਂ ਅਧਿਕਾਰੀਆਂ ਨੂੰ ਕਹਿ ਕੇ ਐਡਵਾਂਸ ਕੰਮ ਕਰਦਾ ਸੀ। ਮੈਂ ਉਦੋਂ ਵੀ ਪਹਿਲਾਂ ਉਸ ਤੋਂ ਆਉਂਦੀ ਰਹੀ ਹੈ ਪ੍ਰੋਬਲਮ, ਲੇਕਿਨ ਜਦੋਂ ਮੇਰੀ ਜਿੰਨਾ ਜਿੰਨਾ ਚਿਰ ਮੇਰੀ ਹਿੰਮਤ ਰਹੀ ਹੈ, ਮੈਂ ਆਪਣੇ ਵੱਲੋਂ ਕਰਦਾ ਰਿਹਾ। ਐਤਕੀ ਕਿਉਂ ਬਾਕੀ ਧਿਆਨ ਹੀ ਨਹੀਂ ਦਿੰਦੇ ਅਫਸਰ ਯਾਰ, ਗਰਾਊਂਡ 'ਤੇ ਕੋਈ ਆ ਕੇ ਰਾਜੀ ਨਹੀਂ। ਮੈਂ ਕੋਈ ਲੀਡਰ ਨਹੀਂ, ਮੈਂ ਗਰਾਊਂਡ ਦਾ ਵਰਕਰ ਹਾਂ, mohali ਦਾ ਸੇਵਾਦਾਰ ਹਾਂ, ਗਰਾਊਂਡ ਦਾ mohali ਦਾ। ਮੈਂ ਹਰ ਪਿੰਡ ਦੀ, ਹਰ ਸ਼ਹਿਰ ਦੀ, ਹਰ ਨੁੱਕਰ 'ਤੇ ਮੈਨੂੰ ਜਿਹੜੀ ਪ੍ਰੋਬਲਮ ਆ ਉਹਦੇ ਲਈ ਲੜਨਾ ਵਾ। ਮੈਂ ਕੋਈ ਆਪਣੇ ਇਕੱਲੇ ਮੇਰੇ ਵਾਰਡ ਦਾ ਕੰਮ ਤੇ ਹੈ ਨਹੀਂ, ਇਹ ਸਾਡਾ ਹੀ mohali ਦਾ ਕੰਮ ਆ। ਪਰ ਜਦੋਂ ਨਾ ਕੋਈ ਕਰੇ ਫਿਰ ਕੋਈ ਨਾ ਕੋਈ ਯਾਰ ਲੱਗਦਾ ਵੀ ਯਾਰ ਪਰਮਾਤਮਾ ਨੇ ਤੈਨੂੰ ਹਿੰਮਤ ਦਿੱਤੀ ਆ, ਜਿੰਨੀ ਕੁ ਮੈਨੂੰ ਹਿੰਮਤ ਆ। ਅੱਜ ਸਵੇਰ ਦਾ ਗਰਮੀ ਇੰਨੀ ਆ, ਹਿਸਾਬ ਲਾਓ, ਅਫਸਰ ਏਸੀਆਂ ਕਮਰਿਆਂ 'ਚ ਬੈਠੇ ਆ, ਤੁਸੀਂ ਵੀ ਗਰਮੀ 'ਚ ਖੜ੍ਹੇ ਹੋ।
ਉਹਦੇ ਲਈ ਕੋਸ਼ਿਸ਼ ਕੀਤੀ ਆ ਮੈਂ ਵੀ mohali ਦੇ ਲੋਕਾਂ ਨੂੰ ਰਾਹਤ ਦੇ ਸਕਾਂ।
ਮੇਅਰ ਸਾਹਿਬ, ਅਮਰਜੀਤ ਸਿੰਘ ਜੀਤੀ ਦੇ ਵੱਲੋਂ ਵੀ 200 ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ ਮੇਅਰ ਨੇ mohali ਦੇ। ਸੋ ਉਹਨਾਂ ਵੱਲੋਂ ਕਿਹਾ ਸੀ ਕਿ ਜਿਹੜੇ ਚਾਰ ਚੋਅ ਪੈਂਦੇ ਨੇ, ਜਿਹਦੇ ਵਿੱਚ ਜਿਹੜੇ ਰਾਓ ਹੈਗੀ ਆ, ਇਹ ਲਖਨੌਰ ਦਾ ਚੋਅ ਆ ਤੇ ਫਿਰ 11 ਫੇਸ ਵਾਲਾ, ਸੋ ਇਹ ਜਿਹੜੇ ਸਾਰੇ ਨੇ, ਇਹ ਸਾਰਿਆਂ ਦੇ ਇਦਾਂ ਦੇ ਹਾਲਾਤ ਨੇ।
ਨਹੀਂ, ਲਖਨੌਰ ਚੋਂ ਜਿਹੜਾ ਹੈਗਾ ਪਟਿਆਲਾ ਕੀ ਰਾਓ, ਉਹਦੀ ਸਫਾਈ ਕਾਰਪੋਰੇਸ਼ਨ ਵੱਲੋਂ ਕਰਾਤੀ ਗਈ ਆ। ਔਰ ਜਿਹੜਾ ਪਤਲਾ ਚੋ ਆ, ਐਨ ਜਿਹੜਾ ਆਪਣਾ ਐਨ ਚੋ ਪਟਿਆਲਾ ਕੀ ਰਾਓ ਉਹਦੀ ਨਹੀਂ ਹੋਈ। ਐਨ ਚੋ ਦੀ ਸਫਾਈ ਜਿਹੜੀ ਉਹ ਕਾਰਪੋਰੇਸ਼ਨ ਵੱਲੋਂ ਹੁੰਦੀ ਆ, ਉਹ ਕਰਵਾਈ ਗਈ ਹੈ। ਪਟਿਆਲਾ ਕੀ ਰਾਓ 'ਚ ਵੀ ਇਹੋ ਹਾਲ ਆ ਤੇ ਦੂਜੀ ਦਾ ਵੀ ਇਹੋ ਹਾਲ ਆ। ਔਰ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਦੇਣਾ ਚਾਹੀਦਾ।
ਲੇਕਿਨ ਹੁਣ ਜਿਵੇਂ ਤੁਸੀਂ ਇਸ ਦਾ ਬੀੜਾ ਚੁੱਕਿਆ, ਜੇਕਰ ਜੇ ਪਹਿਲਾਂ ਹੀ ਇਹ ਚੀਜ਼ ਹੋ ਜਾਂਦੀ, ਜਿਵੇਂ ਹੁਣ ਬਰਸਾਤ ਆ ਗਈ, ਹੁਣ ਆਪਾਂ ਜਿਵੇਂ ਕਹਿੰਦੇ ਕਿ ਬੂਹੇ ਆਈ ਜੰਨਤ ਵਿੰਨੋ ਕੁੜੀ ਦਾ ਕੰਮ, ਅੱਜ ਬਰਸਾਤ ਹੋ ਰਹੀ ਆ, ਪਾਣੀ ਮਾਰੋ ਮਾਰ ਆ ਰਿਹਾ ਪਿੱਛੋਂ, ਤੇ ਅਸੀਂ ਅੱਜ ਮਤਲਬ ਸਫਾਈ ਕਰਾਉਣ ਲੱਗੇ ਹਾਂ। ਤੁਹਾਨੂੰ ਨਹੀਂ ਲੱਗਦਾ ਕਿ ਪਹਿਲਾਂ ਆਪਾਂ ਨੂੰ ਇਸ ਵੱਲ ਧਿਆਨ?
ਨਹੀਂ, ਮੈਂ ਤਾਂ ਵੇਖੋ ਅੱਜ ਤੋਂ 20 ਦਿਨ ਪਹਿਲਾਂ ਪ੍ਰਸ਼ਾਸਨ ਨੂੰ ਜਗਾਇਆ, ਹੁਣ ਜਾਗਦਾ ਹੀ ਨਹੀਂ। ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਮੇਰਾ ਤਾਂ ਕੁੰਡੀ ਖੜਕਾਉਣਾ ਸੀ, ਕੁੰਡੀ ਖੜਕਾਈ ਨਹੀਂ ਜਾਗਿਆ। ਵੈਸੇ ਤਾਂ ਵੇਖੋ ਡਿਪਾਰਟਮੈਂਟ ਦਾ ਕੰਮ ਆ, ਪਹਿਲਾਂ ਹੋਣਾ ਚਾਹੀਦਾ। ਜਦੋਂ ਨਹੀਂ ਹੋਇਆ 20 ਦਿਨ ਪਹਿਲਾਂ, ਮੈਂ ਫਿਰ ਵੇਖਿਆ ਵੀ ਨਹੀਂ ਹੋਇਆ, ਪ੍ਰਸ਼ਾਸਨ ਨੂੰ ਜਗਾਵਾਂ, ਉਹਦੇ ਲਈ ਬੇਨਤੀ ਕੀਤੀ, ਚਿੱਠੀ ਲਿਖੀ, ਖਬਰਾਂ ਲਵਾਈਆਂ, ਤੁਹਾਡੇ ਚੈਨਲਾਂ ਤੇ ਚੱਲੇ, ਲੋਕਾਂ ਨੇ ਵੀ ਦੇਖਿਆ, ਅਫਸਰਾਂ ਨੇ ਵੀ ਦੇਖਿਆ। ਲੇਕਿਨ ਹੁਣ ਕੋਈ ਜਾਗ ਜੇ ਸੁੱਤਿਆਂ ਨੂੰ ਜਗਾਇਆ ਵੀ ਨਾ ਜਾਗੇ ਤੇ ਫਿਰ ਮੈਂ ਵੀ ਹੁਣ ਤਾਂ ਪਾਣੀ ਡੋਲਣ ਵਾਲੀ ਗੱਲ ਆ। ਅੱਜ ਮੈਂ ਪਾਣੀ ਡੋਲ ਰਿਹਾ ਉਹਨਾਂ ਤੇ ਵੀ ਆ ਵੇਖੋ ਵੀ ਮੈਂ ਆਪਣੇ ਵੱਲੋਂ ਕਰ ਰਿਹਾ।
ਮੇਅਰ ਸਾਹਿਬ, ਕਿਉਂਕਿ ਜਦੋਂ ਪਿਛਲੀ ਵਾਰ ਵੀ ਆਪਾਂ ਦੇਖਿਆ ਕਿ ਪਾਣੀ ਨੇ ਜਦੋਂ ਇੱਕਦਮ ਬਰਸਾਤ ਆਈ ਸੀ, ਪਾਣੀ ਬਹੁਤ ਜ਼ਿਆਦਾ ਡਿੱਗਿਆ ਸੀ। ਚੰਡੀਗੜ੍ਹ ਦਾ ਪਾਣੀ ਵੀ ਆਉਂਦਾ, ਪਹਾੜਾਂ ਤੋਂ ਵੀ ਆ ਜਾਂਦਾ, ਪਿੱਛੇ ਏਰੀਏ ਦਾ ਵੀ ਆਉਂਦਾ। ਸੋ ਕਿੰਨਾ ਕੁ ਨੁਕਸਾਨ ਅਨੁਮਾਨਤਾ ਜਿਹੜਾ ਪਿਛਲੀ ਵਾਰੀ ਹੋਇਆ ਸੀ ਤੇ ਇਸ ਵਾਰ ਵੀ ਜੇਕਰ ਉੱਦਾਂ ਦਾ ਹੋਇਆ ਤਾਂ ਫਿਰ ਕਿੰਨਾ ਕੁ ਨੁਕਸਾਨ ਹੋ ਜਾਊ?
ਕਾਰਨ ਕੀ ਹੈ, ਇੱਕ ਤੇ ਬਰਸਾਤਾਂ ਦਾ ਸਟਾਈਲ ਬਦਲ ਗਿਆ। ਅੱਗੇ ਝੜੀਆਂ ਲੱਗਦੀਆਂ ਸੀ, ਹੁਣ ਬਰਸਾਤ ਅੱਧੇ ਘੰਟੇ ਦਾ ਆਉਂਦੀ ਆ 100 mm। ਉਹਦੇ ਕਰਕੇ ਜਿਹੜਾ ਪੁਰਾਣਾ ਇਨਫਰਾਸਟ੍ਰਕਚਰ ਆ ਉਹ ਸਾਰਾ ਡੈਮੇਜ ਹੋ ਚੁੱਕਾ, ਪਾਪੂਲੇਸ਼ਨ ਦਾ ਫਲੋ ਬਹੁਤ ਵੱਧ ਗਿਆ, ਸਾਰਾ ਜੋ ਉਹ ਡਾਟਾਂ ਦੀਆਂ ਸਟਾਰਮ ਵਾਟਰ ਨੇ ਉਹਨੂੰ ਬਦਲਣ ਦੀ ਲੋੜ ਆ। ਗਮਾਡਾ ਅੱਗਾ ਚੌੜ ਪਿੱਛਾ, ਅੱਗੇ ਦੌੜ ਪਿੱਛਾ ਚੌੜ ਆ। ਅੱਗੇ ਨਵੇਂ ਨਵੇਂ ਸੈਕਟਰ, ਇੱਥੋਂ ਕਰੋੜਾਂ ਅਰਬਾਂ ਰੁਪਈਆ ਆਰਟੀਆਈ ਤੁਹਾਡੇ ਸਾਹਮਣੇ ਪਾਈ ਆ, ਵੱਟ ਕੇ ਕਿੱਥੇ ਖੜ ਰਿਹਾ, ਕੋਈ ਜਵਾਬ ਨਹੀਂ। mohali ਵਾਲੇ ਤਰਸਦੇ ਨੇ, mohali ਦੇ ਲੋਕਾਂ ਨੂੰ ਪੈਸਾ ਪੈਸਾ ਇੱਥੇ ਕਿੰਨੇ ਲੱਗਣ ਨੂੰ ਵਾਸਤੇ ਲੋੜ ਆ। ਅੱਜ ਸਾਰਾ mohali ਜਿਹੜਾ ਵਾ ਉਹਦਾ ਬੁਰਾ ਹਾਲ ਕੀਤਾ ਪਿਆ ਵਾ। ਪਰ ਕਿਉਂਕਿ ਇਹ ਗਮਾਡਾ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਚੀਜ਼ਾਂ ਨੂੰ, ਇਹਨਾਂ ਚੀਜ਼ਾਂ ਨੂੰ ਧਿਆਨ ਦੇਵੇ, ਨਹੀਂ ਦਿੰਦਾ। ਪਰ ਮੈਂ ਆਪਣੀ ਲੜਾਈ ਜਿਹੜੀ ਹੈ ਲੋਕਾਂ ਲਈ ਲੜਦਾ ਵਾਂ, ਲੜਦਾ ਰਵਾਂਗਾ। ਹਰ ਗਰਾਊਂਡ ਤੇ ਵੀ ਲੜਾਂਗਾ, ਕਾਗਜ਼ਾਂ 'ਚ ਵੀ ਲੜਾਂਗਾ, ਕੋਰਟਾਂ 'ਚ ਵੀ ਲੜਾਂਗਾ, ਸੜਕਾਂ 'ਤੇ ਵੀ ਲੜਾਂਗਾ।
ਮੇਅਰ ਸਾਹਿਬ, ਇੱਕ ਗੱਲ ਹੋਰ ਵੇਖਣ ਨੂੰ ਆਉਂਦੀ ਆ ਕਿ ਇੱਕ ਤਾਂ ਸਫਾਈ ਦਾ ਕੰਮ ਰਹਿ ਜਾਂਦਾ, ਗਾਦ ਆ ਜਾਂਦੀ ਹੈ ਪਿੱਛੋਂ, ਦੂਸਰੇ ਪਾਸੇ ਕੁਝ ਲੋਕਾਂ ਦੇ ਨਜਾਇਜ਼ ਕਬਜ਼ੇ ਵੀ ਕੀਤੇ ਹੋਏ ਨੇ।
ਨਹੀਂ, ਉਹ ਬਿਲਕੁਲ ਹੈਗੇ ਨੇ, ਉਸ ਪ੍ਰਸ਼ਾਸਨ ਦਾ ਕੰਮ ਆ ਕਿ ਉਹ ਸ਼ਹਿਰ ਤੋਂ ਬਾਹਰ ਆਏ। ਇਹ ਦੇਖੋ ਹੁਣ ਪ੍ਰਸ਼ਾਸਨ ਦਾ ਕੰਮ ਆ, ਜਿੱਥੇ ਵੇਖੇ ਜਿੱਥੇ ਨੈਚੁਰਲ ਫਲੋ ਵਾਸਤੇ ਜਿਹੜਾ ਵਾ ਇਹ ਜ਼ਰੂਰੀ ਆ। ਲੋਕਾਂ ਨੂੰ ਬਰਬਾਦ ਤੇ ਨਹੀਂ ਕਰਨਾ ਜੀ। ਜੇ ਕਿਸੇ ਨੂੰ ਬੇਨਤੀ ਕਰਨ, ਸਖਤੀ ਕਰਨ, ਜੋ ਕਰਨਾ ਸਰਕਾਰਾਂ ਦਾ ਕੰਮ ਆ ਯਾਰ। ਜੋ ਉੱਦਾਂ ਤੇ ਕਹਿੰਦੇ ਅਸੀਂ ਕੋਠੀਆਂ ਢਾਤੀਆਂ ਲੋਕਾਂ ਦੀਆਂ, ਤਸਕਰਾਂ ਦੀਆਂ, ਤੇ ਜੇ ਇੱਥੇ ਜੇ ਕਿਸੇ ਦਾ ਮਾੜਾ ਮੋਟਾ ਕਬਜ਼ਾ ਕੋਈ ਥੋੜਾ ਕੋਠੀ ਕਿਸੇ ਨੇ ਪਾ ਲਈ, ਨਹਿਰ ਸੂਏ ਦੇ ਵਿੱਚ ਕਿਸੇ ਨੇ ਕੋਠੀ ਤੇ ਪਾ ਨਹੀਂ ਲਈ।
ਮਾੜਾ ਮੋਟਾ ਕਿਸੇ ਨੇ ਜੇ ਕੋਈ ਕੀਤਾ ਹੋਵੇਗਾ ਤਾਂ ਉਹਨੂੰ ਹਟਾ ਸਕਦੇ ਨੇ, ਕੋਈ ਏਡੀ ਵੱਡੀ ਗੱਲ ਨਹੀਂ। ਪਰਮਾਨੈਂਟ ਇਨਫਰਾਸਟ੍ਰਕਚਰ ਤਾਂ ਕਿਸੇ ਦਾ ਹੈ ਨਹੀਂਗਾ। ਮਾੜੀ ਮੋਟੀ ਜੇ ਕਿਸੇ ਨੇ ਦੱਬੀ ਹੈ ਤਾਂ ਉਹਨੂੰ ਚੁੱਕ ਦੇਣ। ਇਹ ਮੇਰੀ ਬੇਨਤੀ ਹੈ ਸਰਕਾਰ ਨੂੰ ਭਈ ਸ਼ਹਿਰ mohali ਆ, ਇਹ ਕੋਈ ਆਮ ਸ਼ਹਿਰ ਨਹੀਂ, ਇਹਨੂੰ ਬਚਾਓ।
ਤੁਹਾਡੇ ਵੱਲੋਂ ਜਿਹੜਾ ਐਫਰਟ ਕੀਤਾ ਗਿਆ, ਨੋ ਡਾਊਟ ਬਹੁਤ ਕਾਬਲੇ ਤਾਰੀਫ ਹੈ, ਇਨੀਸ਼ੀਏਟਿਵ ਲੈਣ ਦੀ ਕੋਸ਼ਿਸ਼ ਕੀਤੀ ਹੈ ਤੁਸੀਂ ਤੇ, ਲੇਕਿਨ ਜੇਕਰ ਹੁਣ ਵੀ ਪ੍ਰਸ਼ਾਸਨ ਨਹੀਂ ਜਾਗਦਾ ਤਾਂ ਨੈਕਸਟ ਤੁਹਾਡੇ ਵੱਲੋਂ ਕਾਰਵਾਈ ਜਾਂ ਅਸੀਂ ਗੱਲ ਕਰੀਏ ਕਿ ਕੀ ਸਟੈਪ ਰਹਿਣ ਵਾਲਾ?
ਯਾਰ, ਹੁਣ ਤਾਂ ਬਰਸਾਤਾਂ ਸਿਰ ਤੇ ਨੇ, ਮੈਂ ਹੁਣ ਤੇ ਕੀ ਕਰ ਸਕਣਾ? ਮੈਂ ਤੇ ਰੱਬ ਅੱਗੇ ਬੇਨਤੀ ਕਰਦਾ, ਪਰਮਾਤਮਾ ਅਫਸਰਾਂ ਨੂੰ ਸੁਮੱਤ ਦੇਵੇ ਤੇ ਲੋਕਾਂ ਤੇ ਮਿਹਰ ਕਰੇ, ਉਹਨਾਂ ਥੋੜਾ ਥੋੜਾ ਮੀਂਹ ਝੜੀ ਲਾ ਕੇ ਪਾਵੇ, ਉਹਨਾਂ ਧਰਤੀ 'ਚ ਵੀ ਪਾਣੀ ਜਾਵੇਗਾ, ਲੋਕ ਵੀ ਬਚਣਗੇ ਤੇ ਪ੍ਰਸ਼ਾਸਨ ਤੇ ਬੇਸ਼ਰਮ ਵੀ ਹੋਵੇਗਾ। ਇਹੋ ਹੀ ਹੋ ਸਕਦਾ, ਹੋਰ ਤੇ ਮੈਂ ਇਸ ਤੋਂ ਬਾਅਦ ਕੁਝ ਕਹਿ ਨਹੀਂ ਸਕਦਾ। ਜਿੰਨੀ ਕੁ ਮੇਰੀ ਹਿੰਮਤ ਆ, ਲੋਕਾਂ ਲਈ ਲੜਨਾ, ਲੜਦਾ ਰਵਾਂਗਾ। ਧੰਨਵਾਦ।
ਸਰਦਾਰ kuljit singh bedi ਨੇ ਇੱਕ ਇੱਕ ਗੱਲ ਦੱਸਤੀ ਕਿ ਕਿਸ ਤਰ੍ਹਾਂ ਦੇ ਨਾਲ ਖੁਦ ਦੇ ਪੈਸੇ ਲਾ ਕੇ ਉਹਨਾਂ ਦੇ ਵੱਲੋਂ ਇਸ ਲਖਨੌਰ ਚੋਅ ਨੂੰ ਸਾਫ਼ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗਾਦ ਜਿਹੜੀ ਆਉਂਦੀ ਆ, ਇੱਥੇ ਜਿਹੜਾ ਪਾਣੀ ਰੁਕ ਜਾਂਦਾ। ਦੂਸਰੇ ਪਾਸੇ ਗੱਲ ਕਰੀਏ ਤੇ ਇਹਨਾਂ ਨੇ ਵੱਡੀ ਗੱਲ ਕੀਤੀ ਹੈ ਕਿ ਬਹੁਤ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ੇ ਵੀ ਹੋਏ ਨੇ, ਜਿਸ ਕਾਰਨ ਪਾਣੀ ਅੱਗੇ ਨਹੀਂ ਜਾ ਪਾਉਂਦਾ। ਅਤੇ ਇਕੱਲਾ ਇਹੀ ਨਹੀਂ, ਸੈਕਟਰ 70, 71, 3B2, 3B1, 5 face ਤੇ ਬਹੁਤ ਸਾਰੇ ਹੋਰ ਜਿਹੜਾ ਪਿੱਛੋਂ ਪਿੰਡਾਂ ਦਾ ਪਾਣੀ ਇੱਕਦਮ ਇਕੱਠਾ ਹੋ ਕੇ ਆਉਂਦਾ, ਬਰਸਾਤ ਇੱਕਦਮ ਡਿੱਗਦੀ ਆ ਤੇ ਪਾਣੀ ਦੇ ਵਿੱਚ ਜਿਹੜਾ ਧੱਕਾ ਪੈਂਦਾ ਤੇ ਜਿਸ ਦੇ ਕਾਰਨ ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪਹੁੰਚ ਜਾਂਦਾ। ਤੇ ਪਿਛਲੀ ਵਾਰ ਵੀ ਬਹੁਤ ਸਾਰੇ ਘਰਾਂ ਦਾ ਨੁਕਸਾਨ ਹੋਇਆ ਸੀ, ਵੱਡੇ ਪੱਧਰ ਤੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ, ਸਮਾਨ ਦਾ ਨੁਕਸਾਨ ਹੋਇਆ ਸੀ। ਤੇ ਇਹਨਾਂ ਦੇ ਵੱਲੋਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਗਈ ਹੈ ਕਿ ਅੱਜ ਵੀ ਜੇਕਰ ਉਹ ਕੁੰਭਕਰਨੀ ਨੀਂਦ ਤੋਂ ਜਾਗਦੇ ਨੇ ਤਾਂ ਜਿਹੜਾ ਲੋਕਾਂ ਦਾ ਬਚਾਅ ਹੋ ਸਕਦਾ। ਇਹਨਾਂ ਨੇ ਕਿਹਾ ਕਿ ਜਿੰਨਾ ਮੈਂ ਆਪਣੇ ਵੱਲੋਂ ਕਰ ਸਕਦਾ ਉਹ ਕਰ ਰਿਹਾ, ਬਾਕੀ ਕੰਮ ਪ੍ਰਸ਼ਾਸਨ ਦਾ। 20 ਦਿਨ ਪਹਿਲਾਂ ਉਹਨਾਂ ਨੂੰ ਲੈਟਰ ਦੇ ਦਿੱਤੇ ਗਏ ਸੀ, ਲੇਕਿਨ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਸੋ ਹੁਣ ਇਹਨਾਂ ਦੇ ਵੱਲੋਂ ਖੁਦ ਸਫਾਈ ਕਰਵਾਈ ਜਾ ਰਹੀ ਆ। ਤਾਂ ਤੁਸੀਂ ਇਸ ਖਬਰ ਬਾਰੇ ਕੀ ਕਹਿੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾਮੈਨ ਵਿਨੋਦ ਦੇ ਨਾਲ ਹਰਪ੍ਰੀਤ ਸਿੰਘ ਜੱਸੋਵਾਲ, ਸਮਰ ਨਿਊਜ਼, mohali.